ਜੋ ਨਸ਼ਿਆਂ ਦਾ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗਣਾ ਸ਼ੁਰੂ ਹੋਇਆ, ਉਹਨੂੰ ਠੱਲ ਪਾਉਣ ਦੇ ਲਈ ਉਹ ਹਰ ਵਿਅਕਤੀ ਚਿੰਤਿਤ ਸੀ। ਇੱਕ ਤਾਰੀਖ ਤੋਂ ਯੁੱਧ ਨਸ਼ਿਆਂ ਵਿਰੁੱਧ, ਵਾਰ ਅਗੇਂਸਟ ਡਰੱਗਜ਼ ਦੀ ਮੁਹਿੰਮ ਹੈ ਜਿਹੜੀ ਉਹ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ। ਪਿਛਲੀਆਂ ਸਰਕਾਰਾਂ ਦੇ ਸਮੇਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਵੀ ਕੀਤੇ। ਇਹ ਪੰਜਾਬ ਸਰਕਾਰ ਨੂੰ ਪਤਾ ਹੈ ਔਰ ਉਹ ਉਹਨਾਂ ਦੇ ਦੇਣੇ ਬਹੁਤੇ ਉਹ ਚੱਲਣ ਨਹੀਂ ਦੇਣਾ ਹੈਗਾ ਸੀ ਕੰਮ ਇਹ। ਉਹ ਲੋਕ ਜਿਨ੍ਹਾਂ ਨੂੰ ਪਤਾ ਕਿ ਕਿਹੜੇ ਕਿਹੜੇ ਬੰਦੇ ਡਰੱਗ ਸਮਗਲਰਸ ਨੇ, ਪੈਡਲਰਸ ਨੇ, ਉਹ ਤੁਸੀਂ ਪੁਲਿਸ ਨੂੰ ਦੱਸੋ ਤੇ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਹੋਊਗੀ। ਦੋ ਨੰਬਰ ਦੇ ਧੰਦੇ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੇ ਧੀਆਂ ਪੁੱਤਾਂ ਦੀਆਂ ਨਾੜਾਂ ਦੇ ਵਿੱਚ, ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਤੇ ਆਪਦੇ ਮਹਿਲ ਉਸਾਰ ਲੂਗਾ। ਅਸੀਂ ਇਹ ਡਾਇਰੈਕਸ਼ਨਸ ਦੇ ਦਿੱਤੀਆਂ ਸੀਗੀਆਂ ਕਿ ਸਾਰੇ ਪੁਲਿਸ ਕਮਿਸ਼ਨਰ, ਸਾਰੇ ਐਸਐਸਪੀ ਨੇ ਜਿਹੜੇ ਉਹ ਆਪੋ ਆਪਣੇ ਜ਼ਿਲ੍ਹੇ ਨੂੰ ਡਰੱਗ ਫ੍ਰੀ ਕਰਨ ਦੇ ਲਈ ਜ਼ਿੰਮੇਵਾਰ ਹੋਣਗੇ।
ਸਤਿ ਸ਼੍ਰੀ ਅਕਾਲ। Ludhiana ਦੇ ਪੁਲਿਸ ਲਾਈਨ ਵਿਖੇ ਅੱਜ Aman Arora ਪ੍ਰਧਾਨ ਅ, ਪੰਜਾਬ ਦੇ ਪਹੁੰਚੇ ਨੇ Ludhiana ਵਿਖੇ ਤੇ ਅੱਜ ਵੱਡੀ ਪ੍ਰੈਸ ਕਾਨਫਰੰਸ ਕੀਤੀ ਅ, ਕੀਤੀ ਜਾ ਰਹੀ ਹੈ ਪੁਲਿਸ ਲਾਈਨ ਵਿਖੇ ਤੇ ਅ, ਨਸ਼ਾ ਵਿਰੁੱਧ ਜਿਹੜੇ ਕੀ ਹੈ ਅੱਜ ਪ੍ਰੈਸ ਕਾਨਫਰੰਸ ਕੀਤੀ ਹੈਗੀ, ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈਗੀ, ਗੱਲਬਾਤ ਸੁਣਦੇ ਉਹਨਾਂ ਦੀ।
ਸਭ ਤੋਂ ਪਹਿਲਾਂ ਤਾਂ Ludhiana ਦੇ ਸਾਰੇ ਮੀਡੀਆ ਦਾ ਅੱਜ ਦੀ ਇਸ ਬਹੁਤ ਹੀ ਪ੍ਰੈਸ ਇੰਪੋਰਟੈਂਟ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਤੁਸੀਂ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਸਾਰੇ ਕੈਬਨਿਟ ਦੇ ਸਾਥੀ, ਸਾਡੇ ਐਮਐਲਏ ਸਾਹਿਬਾਨ, ਸਾਡੇ ਮਾਨਯੋਗ ਐਮਪੀ ਸੰਜੀਵ ਅਰੋੜਾ ਜੀ ਜਿਹੜੇ ਕਿ ਸਾਡੇ Ludhiana ਵੈਸਟ ਦੇ ਕੈਂਡੀਡੇਟ ਵੀ ਨੇ, ਸਾਰੀ ਦੀ ਸਾਰੀ ਪੁਲਿਸ ਔਰ ਸਿਵਲ ਔਰ ਹੈਲਥ ਦੀ ਐਡਮਿਨਿਸਟ੍ਰੇਸ਼ਨ, ਸਾਰੇ ਅੱਜ ਸਾਥੀ ਅੱਜ ਇੱਥੇ ਪਹੁੰਚੇ। ਇੱਕ ਬਹੁਤ ਹੀ ਇੰਪੋਰਟੈਂਟ ਮੀਟਿੰਗ ਸੀ। ਜਿਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਅਸੀਂ ਸਾਰੇ, ਤੁਸੀਂ ਮੀਡੀਆ ਵਾਲੇ ਤੇ ਪੰਜਾਬ ਦੇ ਤਿੰਨ ਕਰੋੜ ਪੰਜਾਬੀ ਬਹੁਤ ਚਿੰਤਿਤ ਸੀਗੇ ਪਿਛਲੇ ਸਮੇਂ ਦੇ ਵਿੱਚ, ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਸਮੇਂ ਜੋ ਨਸ਼ਿਆਂ ਦਾ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗਣਾ ਸ਼ੁਰੂ ਹੋਇਆ, ਉਹਨੂੰ ਠੱਲ ਪਾਉਣ ਦੇ ਲਈ ਉਹ ਹਰ ਵਿਅਕਤੀ ਚਿੰਤਿਤ ਸੀ ਤੇ ਉਸੇ ਦੀ ਜ਼ਿੰਮੇਵਾਰੀ ਸਮਝਦੇ ਹੋਏ ਪਿਛਲੇ ਤਕਰੀਬਨ ਪੌਣੇ ਤਿੰਨ ਸਾਲ ਤੋਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਵੱਡੇ ਪੱਧਰ ਦੇ ਉੱਪਰ ਕਾਰਵਾਈਆਂ ਔਰ ਐਫਰਟਸ ਨੇ ਜਿਹੜੇ ਉਹ ਕੀਤੇ ਗਏ, ਜਿਹਦੇ ਰਿਜ਼ਲਟਸ ਵੀ ਨਜ਼ਰ ਆ ਰਹੇ ਨੇ। ਪਰ ਮੈਂ ਸਮਝਦਾ ਕਿ ਹੁਣ ਸਮਾਂ ਆ ਗਿਆ ਸੀਗਾ ਕਿ ਇੱਕ ਲਾਸਟ ਹੱਲਾ, ਲਾਸਟ ਪੁਸ਼ ਦੇਣ ਦਾ, ਤਾਂ ਕਿ ਇਸ ਨਸ਼ਿਆਂ ਦੇ ਕੋਹੜ ਨੂੰ ਜੜੋਂ ਖਤਮ ਕੀਤਾ ਜਾ ਸਕੇ, ਜਿਹਦੇ ਤਹਿਤ ਪਿਛਲੇ ਦਿਨੀ ਇੱਕ ਤਾਰੀਖ ਤੋਂ ਯੁੱਧ ਨਸ਼ਿਆਂ ਵਿਰੁੱਧ, ਵਾਰ ਅਗੇਂਸਟ ਡਰੱਗਜ਼ ਦੀ ਮੁਹਿੰਮ ਹੈ ਜਿਹੜੀ ਉਹ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ, ਜਿਹਦੇ ਵਿੱਚ ਪਿਛਲੇ ਮਹਿਜ਼ ਚਾਰ ਦਿਨਾਂ ਦੇ ਵਿੱਚ ਹੀ ਬਹੁਤ ਵੱਡੀ ਕਾਮਯਾਬੀ ਹੈ ਜਿਹੜੀ ਉਹ ਮਿਲੀ ਹੈ। ਜੇ ਮੈਂ ਗੱਲ ਕਰਾਂ ਇੱਕ ਤਾਰੀਖ ਤੋਂ ਚਾਰ ਤਾਰੀਖ ਤੱਕ, ਯਾਨੀ ਕਿ ਸਿਰਫ ਮਹਿਜ਼ ਚਾਰ ਦਿਨਾਂ ਦੇ ਵਿੱਚ ਤਕਰੀਬਨ ਪੰਜ ਸੌ ਅੱਸੀ ਐਨਡੀਪੀਐਸ ਦੇ ਦੇ ਪਰਚੇ ਨੇ ਜਿਹੜੇ ਪੰਜਾਬ ਦੇ ਵਿੱਚ ਦਰਜ ਕੀਤੇ ਜਾ ਚੁੱਕੇ, ਜਿਨ੍ਹਾਂ ਪਰਚਿਆਂ ਦੇ ਵਿੱਚ ਸੱਤ ਸੌ ਉਨਾਨਵੇਂ ਲੋਕ ਉਹ ਨੋਮੀਨੇਟ ਕੀਤੇ ਜਾ ਚੁੱਕੇ ਨੇ। ਮਹਿਜ਼ ਚਾਰ ਦਿਨਾਂ ਦੇ ਵਿੱਚ ਇੱਕ ਤੋਂ ਲੈ ਕੇ ਚਾਰ ਮਾਰਚ ਤੱਕ, ਪਰਸੋਂ ਦੀ ਫਿਗਰਸ ਮੈਂ ਤੁਹਾਨੂੰ ਦੇ ਰਿਹਾ, ਇੱਕ ਸੌ ਸੱਤਰ ਕਿਲੋ ਦੇ ਕਰੀਬ ਡਰੱਗਸ ਨੇ ਜਿਹੜੇ ਉਹ ਰਿਕਵਰ ਕੀਤੇ ਜਾ ਸਕ ਚੁੱਕੇ ਨੇ। ਤਕਰੀਬਨ ਸੱਠ ਤੋਂ ਵੀ ਵੱਧ ਡੈਮੋਲੀਸ਼ਨਸ ਨੇ ਜਿਹੜੀਆਂ ਉਹਨਾਂ ਲੋਕਾਂ ਦੀਆਂ, ਉਹਨਾਂ ਡਰੱਗ ਪੈਡਲਰਸ ਤੇ ਡਰੱਗ ਮਾਫੀਆ ਦੀਆਂ, ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੇ ਸਮੇਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਵੀ ਕੀਤੇ ਤੇ ਫਿਰ ਆਪਦੇ ਮਹਿਲ ਉਸਾਰੇ ਨਸ਼ਿਆਂ ਦੇ ਕਾਰੋਬਾਰ ਵਾਲੇ ਪੈਸੇ ਦੇ ਨਾਲ। ਸੋ ਇੱਕ ਪਾਸੇ ਜਿੱਥੇ ਇੱਕ ਪਾਸੇ ਜਿੱਥੇ ਉਹਨਾਂ ਲੋਕਾਂ ਨੇ ਪੂਰੇ ਪੰਜਾਬ ਦੇ ਘਰਾਂ ਦੇ ਵਿੱਚ ਨਸ਼ੇ ਪਹੁੰਚਾ ਤੇ ਨੌਜਵਾਨ ਮੁੰਡਿਆਂ ਦੇ ਦੀਆਂ ਨਾੜਾਂ ਦੇ ਵਿੱਚ ਜ਼ਹਿਰ ਪਹੁੰਚਾ ਦਿੱਤਾ ਤੇ ਆਪ ਉਹ ਮਹਿਲ ਉਸਾਰਦੇ ਰਹੇ। ਸੋ ਇਹ ਸਾਰੀਆਂ ਕਾਰਵਾਈਆਂ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਕਾਰਵਾਈ ਸ਼ੁਰੂ ਹੋਈ ਤੇ ਹੁਣ ਤੱਕ ਡੈਮੋਲੀਸ਼ਨਸ ਤੋਂ ਲੈ ਕੇ ਉਹਨਾਂ ਨੂੰ ਅਰੈਸਟ ਕਰਨ ਤੱਕ, ਰੇਡ ਕਰਨ ਤੱਕ ਦਾ ਕੰਮ ਹੈ ਜਿਹੜਾ ਉਹ ਚੱਲਿਆ। ਬਹੁਤ ਸਾਰੇ ਮੀਡੀਆ ਦੇ ਸਾਥੀ ਪਿਛਲੇ ਦਿਨਾਂ ਦੇ ਵਿੱਚ ਕਵਰ ਵੀ ਕੀਤੇ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਔਰ ਪੁਲਿਸ ਦੇ ਇਸ ਐਕਸ਼ਨ ਤੋਂ ਡਰਦੇ ਹੋਏ ਉਹਨਾਂ ਦੇ ਘਰਾਂ ਦੇ ਅੱਗੇ ਤਾਲੇ ਲਟਕਦੇ ਨਜ਼ਰ ਆ ਰਹੇ ਨੇ। ਮੈਂ ਪਹਿਲਾਂ ਵੀ ਕਿਹਾ ਸੀ ਤੇ ਅੱਜ ਵੀ ਕਹਿਣਾ ਉਹਨਾਂ ਡਰੱਗ ਪੈਡਲਰਸ ਨੂੰ, ਉਹਨਾਂ ਨਸ਼ਾ ਤਸਕਰਾਂ ਨੂੰ ਕਿ ਜਾਂ ਤਾਂ ਤੁਸੀਂ ਇਹ ਕਾਲਾ ਧੰਦਾ ਛੱਡ ਦਿਓ ਤੇ ਨਹੀਂ ਪੰਜਾਬ ਛੱਡ ਦਿਓ। ਨਹੀਂ ਇਹ ਧੰਦਾ ਕਿਵੇਂ ਛਡਵਾਉਣਾ ਹੈ ਇਹ ਪੰਜਾਬ ਸਰਕਾਰ ਨੂੰ ਪਤਾ ਹੈ ਔਰ ਉਹ ਉਹਨਾਂ ਦੇ ਦੇਣੇ ਬਹੁਤੇ ਉਹ ਚੱਲਣ ਨਹੀਂ ਦੇਣਾ ਹੈਗਾ ਸੀ ਕੰਮ ਇਹ। ਸੋ ਅੱਜ ਉਸੇ ਲੜੀ, ਉਸੇ ਮੁਹਿੰਮ ਦੇ ਤਹਿਤ ਅਸੀਂ ਇਹ ਮੀਟਿੰਗ ਕੀਤੀ ਹੈ, ਜਿਹਦੇ 'ਚ ਸਾਰੇ ਸਾਡੀ ਪੋਲੀਟੀਕਲ ਲੀਡਰਸ਼ਿਪ ਪੂਰੇ ਜ਼ਿਲ੍ਹੇ ਦੀ ਔਰ ਜੋ ਸਾਡੇ ਸਿਵਲ ਔਰ ਪੁਲਿਸ ਦੇ ਅਧਿਕਾਰੀ ਸੀਗੇ, ਤੇ ਇੱਕੋ ਹੀ ਸੁਨੇਹਾ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ, ਅਸੀਂ ਸਾਰਿਆਂ ਵੱਲੋਂ ਦਿੱਤਾ ਗਿਆ ਕਿ ਇਮੀਡੀਏਟਲੀ ਸਖਤ ਤੋਂ ਸਖਤ ਕਾਰਵਾਈ ਨੇ ਜਿਹੜੀਆਂ ਉਹ ਕੀਤੀਆਂ ਜਾਣ, ਕਿਸੇ ਨਾਲ ਵੀ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ। ਜਿੱਥੇ ਡਰੱਗ ਪੈਡਲਰਸ ਨੂੰ, ਨਸ਼ੇ ਤਸਕਰਾਂ ਨੂੰ ਕ੍ਰਿਮੀਨਲ ਦੇ ਤੌਰ ਤੇ ਟਰੀਟ ਕੀਤਾ ਜਾਊਗਾ, ਉਹ ਲੋਕ, ਉਹ ਬੱਚੇ ਜਿਹੜੇ ਇਹਦੇ ਐਡਿਕਟ ਹੋ ਚੁੱਕੇ, ਉਹਨਾਂ ਨੂੰ ਪੇਸ਼ੈਂਟ ਸਮਝ ਕੇ ਉਹਨਾਂ ਦਾ ਇਲਾਜ ਕਰਾਇਆ ਜਾਊਗਾ ਡਰੱਗ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ, ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ ਔਰ ਓਟ ਸੈਂਟਰਸ ਦੇ ਵਿੱਚ, ਔਰ ਅਵੇਅਰਨੈਸ ਕੈਂਪੇਨ ਹੈ ਜਿਹੜੀ ਉਹ ਵੀ ਵੱਡੇ ਪੱਧਰ ਦੇ ਉੱਪਰ ਚਲਾਈ ਜਾਊਗੀ ਤਾਂ ਕਿ ਨੌਜਵਾਨ ਪੀੜ੍ਹੀ ਨੂੰ, ਬੱਚਿਆਂ ਨੂੰ ਇਸ ਕੰਮ ਤੋਂ ਬਚਾਇਆ ਜਾ ਸਕੇ। ਸੋ ਮੈਂ ਮੀਡੀਆ ਦੇ ਜ਼ਰੀਏ ਜਿੱਥੇ ਪੂਰੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਮੈਂ ਮੈਂ ਹੋਕਾ ਦਿੰਦਾ, ਬੇਨਤੀ ਕਰਦਾ, ਉੱਥੇ ਹੀ ਲੁਧਿਆਣੇ ਨੂੰ ਖਾਸ ਤੌਰ ਤੇ ਮੈਂ ਬੇਨਤੀ ਕਰਦਾ ਕਿ ਪੰਜਾਬ ਸਰਕਾਰ, ਪੰਜਾਬ ਪੁਲਿਸ ਇਸ ਮੁਹਿੰਮ ਦੇ ਵਿੱਚ ਹਰ ਘਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੈ। ਕੋਈ ਘਰ, ਸਭ ਤੋਂ ਪਹਿਲਾਂ ਇਹ ਮੁਹਿੰਮ ਘਰ ਤੋਂ ਸ਼ੁਰੂ ਹੋਣੀ ਹੈ, ਫਿਰ ਸਮਾਜ ਤੇ ਜਾਣੀ ਹੈ ਤੇ ਫਿਰ ਜ਼ਿੰਮੇਵਾਰੀ ਜਿਹੜੀ ਉਹ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ ਬਣਦੀ ਹੈ। ਸੋ ਸਾਰੇ ਉਹ ਲੋਕ ਜਿਨ੍ਹਾਂ ਨੂੰ ਪਤਾ ਹੈ ਕਿ ਕਿਹੜੇ ਕਿਹੜੇ ਬੰਦੇ ਡਰੱਗ ਸਮਗਲਰਸ ਨੇ, ਪੈਡਲਰਸ ਨੇ, ਉਹ ਤੁਸੀਂ ਪੁਲਿਸ ਨੂੰ ਦੱਸੋ ਤੇ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਹੋਊਗੀ। ਇੱਕ ਚੀਜ਼ ਦਾ ਬੜਾ ਸਪਸ਼ਟ ਤਹੱਈਆ ਹੈ ਕਿ ਜਦੋਂ ਤੱਕ ਜਦੋਂ ਤੱਕ ਡਰੱਗਸ ਦੇ ਇਸ ਗੋਰਖ ਧੰਦੇ ਨੂੰ ਪੰਜਾਬ ਦੀ ਧਰਤੀ ਦੇ ਉੱਪਰ ਜੜੋਂ ਖਤਮ ਨਹੀਂ ਕਰ ਦਿੱਤਾ ਜਾਂਦਾ, ਉਦੋਂ ਤੱਕ ਨਾ ਪੰਜਾਬ ਸਰਕਾਰ, ਨਾ ਪੰਜਾਬ ਪੁਲਿਸ, ਨਾ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਤੇ ਨਾ ਹੀ ਮੈਂ ਸਾਰਿਆਂ ਨੂੰ, ਸਾਰੇ ਧਾਰਮਿਕ, ਸਿਆਸੀ, ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ ਕਿ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਮੋਢਾ ਤੋਂ ਮੋਢਾ ਜੁੜ ਕੇ ਚੱਲੋ ਤਾਂ ਕਿ ਆਪਾਂ ਇਸ ਅਲਾਮਤ ਨੂੰ ਖਤਮ ਕਰ ਸਕੀਏ।
ਸਰ, ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਕੀ ਦੇਣਾ ਚਾਹੁੰਦੇ ਹੋ?
ਸਰ, ਇੱਕ ਕੁਐਸਚਨ ਹੈ ਜੀ ਉਰੇ।
ਇੱਕੋ ਹੀ ਚੇਤਾਵਨੀ ਪਹਿਲੇ ਦਿਨ ਵੀ ਦਿੱਤੀ ਸੀ, ਕੱਲ ਵੀ ਦਿੱਤੀ ਸੀ, ਅੱਜ ਵੀ ਦੇ ਰਿਹਾ ਕਿ ਜਾਂ ਤਾਂ ਇਹ ਗੋਰਖ ਧੰਦਾ, ਇਹ ਨਸ਼ੇ ਦਾ, ਡਰੱਗ ਤਸਕਰੀ ਦਾ ਕੰਮ ਹੈ ਜਿਹੜਾ, ਉਹ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ, ਤੇ ਜੇ ਨਹੀਂ ਛੱਡੋਗੇ ਤੇ ਫਿਰ ਕਿਵੇਂ ਛਡਾਉਣਾ ਇਹ ਧੰਦਾ ਇਹ ਸਾਨੂੰ ਪਤਾ ਤੇ ਛਡਾ ਕੇ ਹਟਾਂਗੇ।
ਬੁਲਡੋਜ਼ਰ ਐਵੇਂ
ਸਰ, ਇੱਕ ਪੀਆਈਐਲ
ਬਲਡੋਜ਼ਰ ਲੋਕਾਂ ਨੂੰ ਤੁਸੀਂ
ਚੱਲੂਗੇ ਸਰ?
ਪੀਆਈਐਲ ਜਿਹੜੀ ਹਾਈ ਕੋਰਟ ਦੇ
ਮੈਸੇਜ ਦੇ ਰਹੇ ਹੋ ਆਮ
ਸਰ,
ਵਿੱਚ ਫਾਈਲ
ਲੋਕਾਂ
ਬੁਲਡੋਜ਼ਰ ਐਵੇਂ ਹੀ ਚੱਲੂਗੇ ਜਿਹੜੇ ਚੱਲ ਰਹੇ ਆ?
ਇੱਕ ਯਾਰ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ
ਇੱਕ ਮਿੰਟ, ਇੱਕ ਮਿੰਟ ਯਾਰ।
ਉਹ ਯਾਰ
ਇਕੱਲੇ ਇਕੱਲੇ
ਸਰ, ਤੁਸੀਂ ਆਮ ਲੋਕਾਂ ਨੂੰ ਮੈਸੇਜ ਦੇ ਰਹੇ ਹੋ।
ਵਨ ਬਾय ਵਨ ਕਰ ਲਓ ਯਾਰ, ਵਨ ਬਾय ਵਨ।
ਮਨ ਇਕੱਲੇ ਇਕੱਲੇ ਕਰ ਲਓ।
ਸਰ ਸਰ ਜਿਹੜੀ ਪੀਆਈਐਲ ਹਾਈ ਕੋਰਟ ਦੇ ਵਿੱਚ ਫਾਈਲ ਹੋਈ ਹੈ ਰਿਗਾਰਡਿੰਗ ਦਿਸ ਡੈਮੋਲੀਸ਼ਨ ਡਰਾਈਵ, ਉਹਦੇ ਬਾਰੇ ਤੁਹਾਡਾ ਕੀ ਰਿਸਪੌਂਸ?
ਦੇਖੋ, ਇਸ ਤਰ੍ਹਾਂ ਹੈ ਕਿ ਹਰ ਬੰਦੇ ਨੂੰ ਹਾਈ ਕੋਰਟ ਦੇ ਵਿੱਚ ਜਾਣ ਦਾ ਅਧਿਕਾਰ ਹੈ, ਪਰ ਇੱਕ ਚੀਜ਼ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਵੀ ਅਸੀਂ ਜੋ ਇਹ ਪੰਜਾਬ ਸਰਕਾਰ ਡੈਮੋਲੀਸ਼ਨਸ ਕਰ ਰਹੀ ਹੈ, ਉਹ ਆਫਟਰ ਫੋਲੋਇੰਗ ਡਿਊ ਪ੍ਰੋਸੈਸ ਕਰ ਰਹੀ ਹੈ। ਇਹ ਉਹ ਡੈਮੋਲੀਸ਼ਨਸ ਨੇ ਜਿਨ੍ਹਾਂ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੇ ਸਮੇਂ ਉਹਨਾਂ ਦੀ ਪੁਸ਼ਤ ਪਨਾਹੀ ਦੇ ਦੇ ਜ਼ਰੀਏ ਸਰਕਾਰੀ ਜ਼ਮੀਨਾਂ ਦੇ ਉੱਪਰ, ਪੰਚਾਇਤੀ ਜ਼ਮੀਨਾਂ ਦੇ ਉੱਪਰ, ਸ਼ਾਮਲਾਟ ਜ਼ਮੀਨਾਂ ਦੇ ਉੱਪਰ, ਕਾਰਪੋਰੇਸ਼ਨ ਜਾਂ ਪੰਚਾਇਤਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਤੇ ਫਿਰ ਉਹਨਾਂ ਜ਼ਮੀਨਾਂ ਦੇ ਉੱਪਰ ਨਸ਼ੇ ਦੇ ਕਾਰੋਬਾਰ ਦੇ ਨਾਲ ਆਪਦੇ ਮਹਿਲ ਉਸਾਰੇ। ਉਹ ਡੈਮੋਲੀਸ਼ਨ ਨੇ ਜਿਹੜੀਆਂ ਉਹ ਹੋ ਰਹੀਆਂ ਨੇ। We we are hundred percent sure that we are going to withstand judicial scrutiny, so ਕੋਈ ਇਸ਼ੂ ਨਹੀਂ ਹੈ ਜੀ। ਜਿੰਨਾ ਬੰਦੇ ਨੇ ਕੰਮ ਕੀਤਾ, ਇਹਦਾ ਮਤਲਬ ਪਰਪਸ ਇੱਕੋ ਹੀ ਹੈ। ਦੇਖੋ, ਪਹਿਲਾਂ ਵੀ ਕੀ ਹੁੰਦਾ ਸੀਗਾ, ਅੱਤਵਾਦ ਦੇ ਸਮੇਂ ਵੀ ਇਹ ਹੋਇਆ, ਜਦੋਂ ਖੁੱਲ੍ਹ ਸੀਗੀ ਪੰਜਾਬ ਸਰਕਾਰ ਵੱਲੋਂ ਤੇ ਤੇ ਪੰਜਾਬ ਪੁਲਿਸ ਵੱਲੋਂ, ਉਦੋਂ ਕਈ ਵਾਰੀ ਜਿਹੜੇ ਨੌਜਵਾਨ ਬੱਚੇ ਨੇ ਉਹ ਉਹ ਉਸ ਚੀਜ਼ ਤੋਂ ਅਟਰੈਕਟ ਹੋ ਜਾਂਦੇ ਸੀਗੇ ਕਿ ਜੇ ਇੱਕ ਅਨਪੜ੍ਹ ਪੰਦਰਾਂ, ਅਠਾਰਾਂ, ਵੀਹ ਸਾਲ ਦਾ ਬੰਦਾ ਜੇ ਲੱਖਾਂ ਕਰੋੜਾਂ ਰੁਪਏ ਉਸ ਸਮੇਂ ਅੱਤਵਾਦ ਦੇ ਵਿੱਚੋਂ ਕਮਾਏ ਤੇ ਹੁਣ ਜੇ ਕੋਈ ਡਰੱਗਸ ਦੇ ਵਿੱਚੋਂ ਕਮਾ ਰਿਹਾ, ਤੇ ਉਹਨੂੰ ਆਪਦਾ ਰੋਲ ਮਾਡਲ ਮੰਨ ਕੇ ਬਹੁਤ ਸਾਰੇ ਬੱਚੇ ਨੇ ਜਿਹੜੇ ਇਨੋਸੈਂਟ ਨੇ ਜਿਹੜੇ ਉਹ ਉਹ ਤੋਂ ਅਟਰੈਕਟ ਹੋ ਕੇ ਉਸ ਪਾਸੇ ਵੱਲ ਚੱਲ ਪੈਂਦੇ ਸੀਗੇ। ਅਸੀਂ ਉਹੀ ਮੈਸੇਜ ਦੇਣਾ ਉਹਨਾਂ ਨੂੰ ਕਿ ਇਹ ਨਾ ਸੋਚ ਕੇ ਚੱਲੋ, ਇਹ ਦਿਮਾਗ ਦੇ ਵਿੱਚੋਂ ਕੱਢ ਦੋ ਕਿ ਕੋਈ ਇੱਕ ਬੰਦਾ ਇਸ ਦੋ ਨੰਬਰ ਦੇ ਧੰਦੇ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੇ ਧੀਆਂ ਪੁੱਤਾਂ ਦੀਆਂ ਨਾੜਾਂ ਦੇ ਵਿੱਚ, ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਤੇ ਆਪਦੇ ਮਹਿਲ ਉਸਾਰ ਲੂਗਾ ਤੇ ਫਿਰ ਉਹ ਮਹਿਲ ਨੇ ਔਰ ਉਸਾਰੀਆਂ ਨੇ ਜਿਹੜੀਆਂ, ਉਹ ਸਰਕਾਰ ਦੀ ਨਿਗਾਹ ਤੋਂ ਬਚ ਜਾਣਗੀਆਂ। ਇਹ ਕੰਮ ਨਹੀਂ ਚੱਲਣਾ ਹੈਗਾ। So we we are hundred percent sure that we are going to withstand judicial scrutiny.
Sir, ਤੁਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਹੋ ਜੀ।
Sir, ਵਿਰੋਧੀ ਪਾਰਟੀਆਂ ਸਰ ਵਿਰੋਧੀ ਪਾਰਟੀਆਂ ਹਮੇਸ਼ਾ ਕਹਿੰਦੀਆਂ ਸੀਗੀਆਂ ਕਿ ਅ, ਆਮ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਉਹਨਾਂ ਨੇ ਕਿਹਾ ਸੀ ਰੰਗਲਾ ਪੰਜਾਬ ਬਣਾਵਾਂਗੇ, ਪਰ ਰੰਗਲਾ ਪੰਜਾਬ ਨਹੀਂ ਬਣਾਇਆ ਜਾ ਰਿਹਾ। ਸੋ ਹੁਣ ਸ਼ਾਇਦ ਲੱਗਦਾ ਕਿ ਰੰਗਲਾ ਪੰਜਾਬ ਬਣ ਜਾਊਗਾ, ਕਿਉਂਕਿ ਨਸ਼ਾ ਜਿਹੜਾ ਹੁਣ ਤੁਸੀਂ
ਦੇਖੋ, ਇਹ ਇਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਡਾਇਰੈਕਸ਼ਨ ਦੇ ਵਿੱਚ ਹੀ ਇਹ ਇੱਕ ਮਹੱਤਵਪੂਰਨ ਕਦਮ ਹੈ ਜੋ ਇਹ ਡਰਾਈਵ ਚਲਾਈ ਹੋਈ ਅਸੀਂ।
ਸਰ, ਤੁਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਹੋ ਜੀ।
ਸਰ, ਲੱਗਦਾ ਨਹੀਂ ਇਹ ਡਰਾਈਵ ਲੇਟ ਚੱਲੀ ਹੈ ਜੀ?
ਹਾਂਜੀ,
ਸਰ,
ਡਰਾਈਵ ਬਹੁਤ ਲੇਟ ਚਲਾਈ ਗਈ ਹੈ,
ਨਹੀਂ ਤਾਂ ਇਹ ਤਾਂ ਤੁਹਾਡਾ ਤੁਹਾਡਾ ਵਿਊ ਪੁਆਇੰਟ ਹੋਊਗਾ ਜੀ, ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ।
ਤਿੰਨ ਸਾਲ ਹੋ ਗਏ ਸਰ ਸਰਕਾਰ ਨੂੰ।
ਪਿਛਲੇ ਤਿੰਨ ਸਾਲਾਂ ਤੋਂ ਵੀ ਐਫਰਟਸ ਨੇ ਜਿਹੜੇ ਉਹ ਚੱਲ ਰਹੇ ਨੇ। ਮੈਂ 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 ਸ਼ੁਰੂ ਦੇ ਵਿੱਚ ਕੀ ਕਿਹਾ ਸੀਗਾ ਕਿ ਅਸੀਂ ਇਹਨੂੰ ਪਹਿਲਾਂ ਐਫਰਟਸ ਚੱਲ ਰਹੇ ਨੇ, ਇੱਕ ਲਾਸਟ ਹੱਲਾ ਦੇਣ ਦੀ, ਲਾਸਟ ਪੁਸ਼ ਦੇਣ ਦੀ ਜ਼ਰੂਰਤ ਹੈ ਤੇ ਦੇ ਰਹੇ ਹਾਂ।
ਸਰ, ਤੁਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਹੋ ਜੀ। ਤੁਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਸੀ ਵੀ ਆਮ ਲੋਕ ਆ ਕੇ ਸਰਕਾਰ ਨਾਲ ਜੁੜਨ ਜਾਂ ਐਸ ਟੀ ਦੀ ਕੰਪਲੇਂਟ ਕਰਨ, ਪਰ ਆਮ ਲੋਕ ਡਰਦੇ ਨੇ ਕਿਉਂਕਿ ਇਹ ਜਿਹੇ ਗੁੰਡਾ ਅਨਸਰ ਜਿਹੜੇ ਹੁੰਦੇ ਨੇ ਉਹ ਜਾਂ ਤਾਂ ਬਾਅਦ ਚੋਂ ਕੋਈ ਥਾਣੇ ਚੌਂਕੇ 'ਚ ਕੰਪਲੇਂਟ ਕਰ ਜਾਂਦਾ ਬੰਦਾ, ਉਹਨਾਂ ਨੂੰ ਨਾ ਪਤਾ ਲੱਗ ਜਾਂਦੀ ਥਾਣੇ ਚੌਂਕੇ ਨੀਚੇ ਲੈਵਲ ਤੇ ਜਿਹੜੀ ਹੈ ਸਰ।
ਕਿਸੇ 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 ਵੀ ਸ਼ਰੀਫ ਵਿਅਕਤੀ ਨੂੰ ਇਹਨਾਂ ਡਰੱਗ ਤਸਕਰਾਂ ਤੋਂ, ਸਮਗਲਰਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ। ਤੁਸੀਂ ਉਹਨਾਂ ਦੀ ਇਨਫੋਰਮੇਸ਼ਨ ਸਾਡੇ ਤੱਕ ਪਹੁੰਚਾਓ। ਉਹਨਾਂ ਦੀ ਹਵਾ ਵੱਲ ਵੀ ਜੇ ਕੋਈ ਚੱਕ ਕੇ ਦੇ ਨਿਗਾਹ ਕਰਕੇ ਦੇਖ ਗਿਆ ਤੇ ਉਹਦੇ ਲਈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜ਼ਿੰਮੇਵਾਰ ਹੋਊਗੀ। ਇਹੋ ਜਿਹੇ ਇਹੋ ਜਿਹੇ ਜਿਹੜੇ ਡਰੱਗ ਤਸਕਰ ਨੇ, ਸਮਗਲਰ ਨੇ ਜਾਂ ਕਿਸੇ ਨੂੰ ਡਰਾਉਂਦੇ ਧਮਕਾਉਂਦੇ ਨੇ, ਉਹਨਾਂ ਨੂੰ ਕਿਵੇਂ ਨਜਿੱਠਣਾ, ਉਹਦੀਆਂ ਹਦਾਇਤਾਂ ਆਲਰੇਡੀ ਪੰਜਾਬ ਪੁਲਿਸ ਨੂੰ ਦਿੱਤੀਆਂ ਜਾ ਚੁੱਕੀਆਂ ਨੇ।
ਲੋਕਲ ਪੁਲਿਸ ਲੋਕਲ ਪੁਲਿਸ ਦੀ ਗੱਲ ਕਰੀਏ ਤਾਂ ਲੋਕਲ ਪੁਲਿਸ ਦਾ ਬੜਾ ਨਿਚਲੇ ਲੈਵਲ ਤੇ ਬੜਾ ਕੰਮ ਹੋਇਆ ਹੋਇਆ, ਕਿਉਂਕਿ ਮੁਨਸ਼ੀ ਲੈਵਲ ਤੋਂ
ਅੱਜ ਵੀ ਇੱਕ ਮਾਮਲਾ ਸ਼ਿਮਲਾਪੁਰੀ ਤੋਂ ਆਇਆ ਸੀ। ਉਹ ਚੱਲ ਉਹ ਸਵਾਲ ਪੁੱਛਣ ਵਾਲਾ।
ਹਾਂਜੀ,
ਐਸਐਚਓ ਲੈਵਲ ਤੱਕ, ਚੌਂਕੀ ਇੰਚਾਰਜ ਲੈਵਲ ਤੱਕ ਜਿਹੜੀ ਟ੍ਰਾਂਸਫਰ ਹੋ ਜਾਂਦੀ ਹੈ ਜਲਦੀ, ਉਸ ਤੋਂ ਨਿਚਲੇ ਲੈਵਲ ਤੇ ਉਹਨਾਂ ਨੂੰ ਪੰਜ ਪੰਜ ਸਾਲ, ਦਸ ਦਸ ਸਾਲ ਹੋ ਚੁੱਕੇ ਨੇ ਚੌਂਕੀਆਂ ਦੇ ਵਿੱਚ ਕਾਰਵਾਈ ਨਹੀਂ ਹੁੰਦੀ, ਚਾਰ ਚਾਰ ਮਹੀਨੇ ਦਰਖਾਸਤਾਂ ਪੈਂਡਿੰਗ ਪਈਆਂ ਰਹਿੰਦੀਆਂ, ਨੰਬਰੀ ਦਰਖਾਸਤਾਂ,
ਹਾਂ
ਪਹਿਲੇ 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 ਦਿਨ ਹੀ ਅਸੀਂ ਇਹ ਡਾਇਰੈਕਸ਼ਨਸ ਦੇ ਦਿੱਤੀਆਂ ਸੀਗੀਆਂ ਕਿ ਸਾਰੇ ਪੁਲਿਸ ਕਮਿਸ਼ਨਰ, ਸਾਰੇ ਐਸਐਸਪੀ ਨੇ ਜਿਹੜੇ, ਉਹ ਆਪੋ ਆਪਣੇ ਜ਼ਿਲ੍ਹੇ ਨੂੰ ਡਰੱਗ ਫ੍ਰੀ ਕਰਨ ਦੇ ਲਈ ਜ਼ਿੰਮੇਵਾਰ ਹੋਣਗੇ ਤੇ ਅੱਗੇ ਹਰ ਐਸਐਚਓ ਹੈ ਜਿਹੜਾ, ਉਹ ਆਪਦੇ ਥਾਣੇ ਦੇ ਏਰੀਏ ਨੂੰ ਡਰੱਗ ਫ੍ਰੀ ਕਰਨ ਦੇ ਲਈ ਜ਼ਿੰਮੇਵਾਰ ਹੋਊਗਾ।
ਕੰਪਲੇਂਟ ਕਾਰਵਾਈ ਨਹੀਂ ਹੁੰਦੀ, ਉਹਨਾਂ ਦਾ ਕੀ ਕਰੋਗੇ ਜੀ?
ਇਹੋ ਜਿਹੀ ਕੋਈ ਵੀ ਕਾਲੀ ਭੇਡ ਜਿਹੜੀ ਜਿਹੜੀ ਕਿਸੇ ਨੂੰ ਡਰੱਗ ਤਸਕਰਾਂ ਦਾ, ਸਮਗਲਰਾਂ ਦਾ ਸਾਥ ਦਊਗੀ, ਹੁਣ ਤੱਕ ਆਲਰੇਡੀ ਦਸ ਹਜ਼ਾਰ ਤੋਂ ਵੱਧ ਮਾਸ ਟ੍ਰਾਂਸਫਰਸ ਕੀਤੀਆਂ ਜਾ ਚੁੱਕੀਆਂ ਪਹਿਲਾਂ, ਬਵੰਜਾ ਡਿਸਮਿਸਲਸ ਕਰ ਚੁੱਕੀਆਂ ਚੁੱਕੇ ਹਾਂ ਅਸੀਂ ਪੁਲਿਸ ਦੇ ਮੁਲਾਜ਼ਮਾਂ ਦਾ। ਜੇ ਕੋਈ ਹੋਰ ਵੀ ਇਹੋ ਜਿਹਾ ਪਾਇਆ ਜਾਊਗਾ ਇਸ ਕੰਮ ਦੇ ਵਿੱਚ, ਡਿਸਮਿਸਲ ਹੋਣ ਦੇ ਵਿੱਚ ਪੰਜ ਮਿੰਟ ਲੱਗਣੇ ਨੇ।
ਧੰਨਵਾਦ।
ਕੋਈ ਕੋਈ ਨਹੀਂ, ਕੋਈ ਨਹੀਂ, ਭੇਜੋ, ਕੋਈ ਨਹੀਂ, ਕੋਈ ਨਹੀਂ।
ਸਰ, ਜਿਹੜੇ ਨਸ਼ਾ ਸਰ ਜਿਹੜੇ ਨਸ਼ਾ ਤਸਕਰ ਹੈਗੇ ਨੇ ਸਰ ਜਿਹੜੇ ਨਸ਼ਾ ਤਸਕਰ ਹੈਗੇ ਨੇ, ਉਹਨਾਂ ਨੂੰ ਸ਼ਹਿ ਕਿਹਦੀ ਹੈਗੀ ਹੈ ਸਰ?
ਉਹ ਅੱਜ ਹੀ ਸ਼ਿਮਲਾਪੁਰੀ ਤੋਂ ਆਏ ਨੇ ਯਾਰ।
ਕਿਸ ਦੇ ਬਿਹਾਫ ਦੇ ਉੱਤੇ ਉਹ ਕੰਮ ਕਰ ਰਹੇ ਸੀ ਇੰਨੇ ਧੜੱਲੇ ਦੇ ਨਾਲ?
ਦੇਖੋ, ਇਸ ਤਰ੍ਹਾਂ ਹੈ ਕਿ ਇਹਦਾ ਇਹਦੀ ਸ਼ੁਰੂਆਤ ਤਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਇੱਕ ਨੈਕਸਸ ਬਣ ਚੁੱਕਿਆ ਸੀਗਾ ਪੋਲੀਟੀਸ਼ੀਅਨ ਦਾ, ਪੁਲਿਸ ਦਾ ਤੇ ਡਰੱਗ ਸਮਗਲਰ ਦਾ, ਤੇ ਉਹਨੂੰ ਤੋੜਨ ਦੇ ਵਿੱਚ ਪਿਛਲੇ ਤਿੰਨ ਸਾਲਾਂ ਦੇ ਵਿੱਚ ਸਾਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਕਾਮਯਾਬੀ ਮਿਲੀ ਹੈ, ਕਿਉਂਕਿ ਅਸੀਂ ਇਹ ਹਿੱਕ ਠੋਕ ਕੇ ਕਹਿ ਸਕਦੇ ਹਾਂ ਕਿ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਇੱਕ ਵੀ ਆਮ ਆਦਮੀ ਪਾਰਟੀ ਦਾ ਲੀਡਰ ਪਿਛਲੀਆਂ ਸਰਕਾਰਾਂ ਦੇ ਵਾਂਗੂ ਕੋਈ ਉਂਗਲ ਵੀ ਨਹੀਂ ਚੱਕ ਸਕਦਾ ਹੈਗਾ। ਸੋ ਨੈਕਸਸ, let me complete, ਉਹ ਉਹ ਨੈਕਸਸ ਹੈ ਜਿਹੜਾ ਅਸੀਂ ਕੰਪਲੀਟਲੀ ਬ੍ਰੇਕ ਕਰ ਚੁੱਕੇ। ਹੁਣ ਉਹਨਾਂ ਦੇ ਉੱਪਰ ਲਾਸਟ ਕ੍ਰੈਕਡਾਊਨ ਹੈ ਜਿਹੜਾ, ਉਹਦਾ ਸਮੇਂ ਤੇ ਉਹ ਉਹ ਹੀ ਚੱਲ ਰਿਹਾ ਹੁਣ।
ਤੁਹਾਡੇ ਕਹਿਣ ਦਾ ਮਤਲਬ ਕਿ ਪਿਛਲੀਆਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਸੀਗੇ, ਉਹਨਾਂ ਨੇ ਡਰੱਗ ਦਾ
ਇਹ ਇਹ ਕਿਸ ਤੋਂ ਲੁਕਿਆ ਹੋਇਆ ਜੀ? ਕਿੰਨੀਆਂ ਕੋਰਟਾਂ ਦੇ ਵਿੱਚ ਕਿੰਨੇ ਡਰੱਗ ਪੈਡਲਰ ਸੀ ਜਿਹੜੇ ਉਹ ਲੀਡਰਾਂ ਦੇ ਨਾਮ ਲੈ ਚੁੱਕੇ, ਕੱਲੇ ਕੱਲੇ ਦਾ ਸਾਰਿਆਂ ਨੂੰ ਪਤਾ ਹੈ। ਇਹਦੇ ਚ ਅਹ, ਇਹਦੇ ਚ ਲੁਕਾਉਣ ਵਾਲੀ ਕੀ ਗੱਲ ਹੈ?
ਕੋਈ ਇੱਕ ਨਾਮ।
ਸਰ, ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਹੁਣ ਐਂ ਚੱਲਣਗੇ?
ਤੁਹਾਨੂੰ ਪਤਾ ਨਹੀਂ ਹੈਗੇ? ਜੇ ਤੁਹਾਨੂੰ ਪਤਾ ਨਹੀਂ ਜੇ ਤੁਹਾਨੂੰ ਪਤਾ ਨਹੀਂ ਹੈਗੇ ਤਾਂ ਪੱਤਰਕਾਰ ਹੁੰਦੇ ਹੋਏ ਅਖਬਾਰ ਪੜ੍ਹਨਾ ਸ਼ੁਰੂ ਕਰੋ।
ਸਰ, ਸਰ ਹੁਣ ਨਸ਼ਾ ਤਸਕਰਾਂ ਦੇ ਘਰਾਂ ਤੇ bulldozer ਐਂ ਚੱਲਣਗੇ?
Sir, Manjinder Sirsa, sir sir
sir,
ਨਸ਼ਾ ਤਸਕਰਾਂ ਦੇ
ਜਿਹੜੇ
sir Manjinder Sirsa ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਸਰ ਮਨਜਿੰਦਰ ਸਿਰਸਾ
ਮੈਂ ਜਿੰਨੇ ਮਰਜ਼ੀ ਸਵਾਲ ਕਰ ਲਓ, ਮੈਂ ਇੱਥੇ, ਪਰ ਕੱਲਾ ਕੱਲਾ ਪੁੱਛੋ।
ਅੱਛਾ ਸਰ।
ਸਰ, ਮਨਜਿੰਦਰ ਸਿਰਸਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿਸਾਨਾਂ ਦੇ ਮਾਮਲੇ ਦੇ ਵਿੱਚ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਮਾਨ ਸਰਕਾਰ ਹੁਣ ਸਾਡੇ ਵੱਲ ਨੂੰ ਜਿਹੜਾ ਹੈ ਪੱਖ ਪੂਰ ਰਹੀ ਹੈ, ਮਤਲਬ ਉਹ ਉਹਨਾਂ ਤੇ ਬਲੇਮ ਕਰ।
ਜੇ ਜੇ ਮਨਜਿੰਦਰ ਸਰਸਾ ਜੀ ਨੂੰ ਇੰਨਾ ਹੀ ਹੇਜ ਹੈਗਾ ਕਿਸਾਨ ਜਥੇਬੰਦੀਆਂ ਦੇ ਉਹਨਾਂ ਲੀਡਰਾਂ ਦਾ ਜਿਨ੍ਹਾਂ ਬਾਰੇ ਅੱਜ ਉਹ ਗੱਲ ਕਰ ਰਹੇ ਨੇ, ਪੰਜਾਬ ਦਾ ਕਿਸਾਨ ਸਾਡੇ ਨਾਲ ਸੀ, ਹੈ ਤੇ ਰਹੂਗਾ, ਕਿਉਂਕਿ ਜੋ ਕਿਸਾਨ ਨੂੰ, ਆਮ ਕਿਸਾਨ ਨੂੰ ਲੋੜ ਸੀਗੀ, ਉਹ ਲੋੜਾਂ ਅਸੀਂ ਪੂਰੀਆਂ ਕੀਤੀਆਂ ਨੇ। ਪੰਜਾਬ ਦੇ ਕਿਸਾਨ ਨੂੰ ਲੋੜ ਸੀਗੀ ਕਿ ਉਹਦੇ ਖੇਤ ਤੱਕ ਪਾਣੀ ਪਹੁੰਚੇ ਨਹਿਰੀ, ਉਹ ਅਸੀਂ ਪਹੁੰਚਾਉਣਾ ਸ਼ੁਰੂ ਕਰ ਦਿੱਤਾ। ਉਹਨੂੰ ਲੋੜ ਸੀਗੀ ਕਿ ਮੇਰੀ ਧਰਤੀ ਰੇਗਿਸਤਾਨ ਨਾ ਬਣੇ। ਤੁਸੀਂ ਸੈਂਟਰਲ ਵਾਟਰ ਅਥਾਰਟੀ ਦੀ ਰਿਪੋਰਟ ਚੱਕ ਕੇ ਦੇਖ ਲਓ, ਪਿਛਲੇ ਦਿਨੀ ਛਪੀ ਹੈ, ਜਿਹਦੇ ਵਿੱਚ ਕਿਹਾ ਗਿਆ ਕਿ ਅਠਾਰਾਂ ਵੀਹ ਬਲਾਕਸ ਦੇ ਉੱਪਰ ਵਿੱਚ ਪਾਣੀ ਹੈ ਜਿਹੜਾ ਉਹ ਉੱਪਰ ਆਉਣਾ ਸ਼ੁਰੂ ਹੋ ਗਿਆ। ਕਿਸਾਨ ਦੀ ਲੋੜ ਸੀਗੀ ਕਿ ਉਹਨੂੰ ਝੋਨਾ ਲਾਉਣ ਲੱਗਿਆ ਦਿਨ ਦੇ ਸਮੇਂ ਬਿਜਲੀ ਚਾਹੀਦੀ ਹੈ, ਉਹ ਅਸੀਂ ਦੇ ਰਹੇ ਹਾਂ। ਕਿਸਾਨ ਦੀ ਲੋੜ ਸੀਗੀ ਕਿ ਅੱਠ ਘੰਟੇ ਬਿਜਲੀ ਮਿਲੇ, ਅਸੀਂ ਅੱਠ ਘੰਟੇ ਤੋਂ ਵੱਧ ਦੇ ਰਹੇ ਹਾਂ। ਆਮ ਕਿਸਾਨ ਦੀਆਂ ਲੋੜਾਂ ਅਸੀਂ ਪੂਰੀਆਂ ਕਰ ਰਹੇ ਹਾਂ। ਪਰ ਹੁਣ ਮਨਜਿੰਦਰ ਸਰਸਾ ਜੀ ਜਿਨ੍ਹਾਂ ਕਿਸਾਨ ਜਥੇਬੰਦੀਆਂ ਦੇ ਕੁਝ ਸਤਿਕਾਰਯੋਗ ਲੀਡਰਾਂ ਦੀ ਗੱਲ ਕਰ ਰਹੇ ਨੇ, ਤੇ ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਸਰਸਾ ਸਾਹਿਬ, ਕਿਸਾਨ ਜਥੇਬੰਦੀਆਂ ਦੀਆਂ ਜਿੰਨੀਆਂ ਮੰਗਾਂ ਨੇ, ਚਾਹੇ ਉਹ ਐਮਐਸਪੀ ਦੀ ਗਰੰਟੀ ਹੈ, ਚਾਹੇ ਉਹ ਐਸ਼ੋਰਡ ਪਰਚੇਜ਼ ਦੀ ਗਰੰਟੀ ਹੈ, ਚਾਹੇ ਉਹ ਸਵਾਮੀਨਾਥਨ ਕਮਿਸ਼ਨ ਦੀ ਦੀ ਗਰੰਟੀ ਨੂੰ ਲਾਗੂ ਕਰਨ ਦੀ ਗੱਲ ਹੈ, ਚਾਹੇ ਉਹ ਕਿਸਾਨਾਂ ਦੀ ਇਨਕਮ ਦੁੱਗਣੀ ਕਰਨ ਦੀ ਗੱਲ ਹੈ, ਇਹ ਸਾਰੇ ਕੰਮ ਨੇ ਜਿਹੜੇ ਕੇਂਦਰ ਨਾਲ ਸੰਬੰਧਿਤ ਨੇ। ਸੋ ਮਨਜਿੰਦਰ ਸਿਰਸਾ ਜੀ ਕਿਰਪਾ ਕਰਕੇ ਜਿਹੜੇ ਬਾਰਡਰ ਨੇ ਹਰਿਆਣੇ ਨੇ ਬੰਦ ਕੀਤੇ ਨੇ, ਉਹ ਚੁਕਾਉਣ ਤੇ ਕਿਸਾਨਾਂ ਨੂੰ ਦਿੱਲੀ ਜਾਣ ਦੇਣ ਤੇ ਉੱਥੇ ਬੈਠ ਕੇ ਉਹਨਾਂ ਨਾਲ ਗੱਲ ਕਰ ਲੈਣ। ਸਾਡੇ ਨਾਲ ਤਾਂ ਪੰਜਾਬ ਸਰਕਾਰ ਪੰਜਾਬ ਸਰਕਾਰ ਨਾਲ ਤਾਂ ਕਿਸਾਨ ਜਥੇਬੰਦੀਆਂ ਦਾ ਮਸਲਾ ਹੀ ਕੋਈ ਨਹੀਂ ਹੈਗਾ। ਸੋ ਇਸ ਕਰਕੇ ਮਨਜਿੰਦਰ ਸਿਰਸਾ ਜੀ ਵਿਹਲੇ ਨੇ, ਉਹਨਾਂ ਨੂੰ ਇਹੋ ਜਿਹੀਆਂ ਬਿਆਨਬਾਜ਼ੀਆਂ ਸੁਝਦੀਆਂ ਨੇ, ਉਹਨਾਂ ਕੋਲ ਆਪਦਾ ਕੰਮ ਕਰਨ।
ਸਰ, ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਐਂ ਚੱਲਣਗੇ ਹੁਣ?
ਜਿਨ੍ਹਾਂ ਨੇ ਇਲੀਗਲ ਉਸਾਰੀਆਂ ਕੀਤੀਆਂ ਨੇ, ਸਰਕਾਰੀ ਜ਼ਮੀਨਾਂ ਦੇ ਉੱਪਰ ਕੀਤੀਆਂ ਨੇ, ਹੀ ਚੱਲਣਗੇ।
ਠੀਕ ਹੈ ਜੀ।
ਬਿਲਕੁਲ, ਪੰਜਾਬ ਦੇ ਪ੍ਰਧਾਨ Aman Arora ਜੀ ਅੱਜ ਇੱਥੇ ਅ, ਮੋ- ਪਹੁੰਚੇ Ludhiana ਵਿਖੇ ਅਤੇ ਅ, ਪੁਲਿਸ ਲਾਈਨ ਵਿਖੇ ਪ੍ਰੈਸ ਕਾਨਫਰੰਸ ਕੀਤੀ, ਪ- ਪ੍ਰੈਸ ਮੀਡੀਆ ਦੇ ਨਾਲ ਗੱਲਬਾਤ ਕੀਤੀ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਨਸ਼ਾ ਤਸਕਰ ਨੇ, ਬਿਲਕੁਲ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਹਰ ਇੱਕ ਜ਼ਿਲ੍ਹੇ ਦੇ ਵਿੱਚ ਹਰ ਇੱਕ ਪੁਲਿਸ ਨੂੰ ਅ, ਕਿਹਾ ਗਿਆ ਵਾ ਕਿ ਕੋਈ ਵੀ ਨਸ਼ਾ ਤਸਕਰ ਦੇ ਵਿੱਚ ਅ, ਦੇ ਖਿਲਾਫ ਜਿਹੜੇ ਕਿ ਖਿਲਾਫ ਦੇ ਵਿੱਚ ਜਿਹੜੀ ਮੁਹਿੰਮ ਚਲਾਈ ਗਈ ਹੈ ਮਾਨ ਸਰਕਾਰ ਵੱਲੋਂ, ਬਿਲਕੁਲ ਉਸ ਨੂੰ ਨਸ਼ਾ ਮੁਕਤ ਕੀਤਾ ਜਾਏਗਾ ਪੰਜਾਬ ਨੂੰ। ਤੇ ਹੁਣ ਦੇਖਣਾ ਹੋਏਗਾ ਕਿ ਕਿੰਨੀ ਕੁ ਜ- ਕਿੰਨੇ ਕੁ ਹੋਰ ਨਸ਼ਾ ਤਸਕਰ ਜਿਹੜੇ ਕਿ ਰਹਿ ਗਏ ਨੇ ਤੇ ਕਿੰਨੇ ਕੁ ਜਲਦੀ ਇਹ ਨਸ਼ਾ ਪੰਜਾਬ ਮੁਕਤ ਹੋਏਗਾ। ਜੁੜਿਓ Ludhiana Live ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ।